ਪ੍ਰਸ਼ਨ 18, AB ਰੇਖਾ ਤੇ ਸਮਕੋਣ ਤਿਕੋਣ ਬਣਾਓ, ਸਮਕੋਣ ਤਿਕੋਣ ਬਣਾਓ। ਜਦੋਂ ਕਿ ਦਿੱਤਾ ਹੋਇਆ ਕਰਨ ਐਸ ਦਿੱਤਾ ਹੋਇਆ। ਸਭ ਤੋਂ ਪਹਿਲੇ ਨੰਬਰ ਤੇ AB ਰੇਖਾ ਲੈ ਲਓ, 5 ਸੈਂਟੀਮੀਟਰ ਲੈ ਲਓ, 6 ਸੈਂਟੀਮੀਟਰ ਲੈ ਲਓ। ਇਹਦੇ A ਬਿੰਦੂ ਤੇ 90 ਦਾ ਕੋਣ ਬਣਾਓ। ਉਸ ਤੋਂ ਬਾਅਦ B ਬਿੰਦੂ ਤੋਂ ਆਪਣੀ ਮਰਜ਼ੀ ਨਾਲ ਕਰਨ S ਦਿੱਤਾ ਹੋਇਆ ਨਾ, ਆਪਣੀ ਮਰਜ਼ੀ ਨਾਲ ਚਾਪ ਕੱਟ ਲਓ। ਸਾਡੇ ਕੋਲ ਇਹ ਬਣ ਗਈ ਸਮਕੋਣ ਤਿਕੋਣ। ਆ ਹੈਗਾ ਕਰਨ S। ਠੀਕ ਆ। ਅਗਲਾ ਸਵਾਲ ਆ ਸਾਡੇ ਕੋਲੇ ਪ੍ਰਸ਼ਨ 19, ਸਮਕੋਣ ਤਿਕੋਣ ਬਣਾਉਣੇ ਆ। ਸਮਕੋਣ ਤਿਕੋਣ ਕੀ ਦਿੱਤਾ ਕੀ ਹੈਗਾ? ਕਰਨ ਦਿੱਤਾ E ਤੇ ਭੁਜਾ ਦਿੱਤੀ ਆ P। ਤੁਸੀਂ ਕੀ ਕਰਨਾ ਕਿ ਆਪਣੀ ਮਰਜ਼ੀ ਨਾਲ ਕਰਨ ਲੈ ਲਓ, 6 ਸੈਂਟੀਮੀਟਰ ਲੈ ਲਓ ਕਰਨ। ਠੀਕ ਆ। ਇਹਦਾ ਅੱਧ ਕਰ ਲਓ 3 ਤੇ। ਇਹ ਆਪਾਂ ਕਰਨ ਲੈ ਲਿਆ, ਆਹ ਕਰਨ ਲਿਆ ਆਪਾਂ E। ਠੀਕ ਹੈ। ਇਹਦਾ ਆਪਾਂ ਅੱਧ ਕਰ ਲਿਆ। ਜਿਹੜਾ ਅੱਧ ਵਾਲਾ ਬਿੰਦੂ ਆ, ਉੱਥੇ ਆਪਾਂ ਅੱਧ ਚੱਕਰ ਲਾ ਦਿਓ। ਠੀਕ ਆ, ਲਾ ਦਿੱਤਾ। ਹੁਣ ਇਹਦੇ ਦੇ ਵਿੱਚ ਨਾ ਕੋਈ ਭੁਜਾ ਕੱਟ ਲਓ। ਦੂਜੀ ਭੁਜਾ ਕੀ ਹੈ ਨਾ, ਆਪਣੀ ਮਰਜ਼ੀ ਨਾਲ ਭੁਜਾ ਕੱਟ ਲਓ। ਆਪਾਂ ਭੁਜਾ ਕੱਟ ਲਈ।
ਬਸ ਆਹ ਕੋਣ ਜਿਹੜਾ ਸਾਡਾ ਵਾ, ਇਹ 90 ਡਿਗਰੀ ਦਾ ਬਣ ਗਿਆ, ਠੀਕ ਹੈ। ਇਹ ਬਣ ਗਈ ਸਾਡੇ ਕੋਲੇ ABC ਸਮਕੋਣ ਤਿਕੋਣ, 90 ਡਿਗਰੀ ਦਾ ਕੋਣ, ਜਿਹਦਾ ਇੱਕ ਇੱਕ ਕੋਣ 90 ਡਿਗਰੀ ਦਾ, ਠੀਕ ਹੈ। ਫਿਰ ਆ ਜਾਂਦਾ ਸਾਡੇ ਕੋਲੇ ਪ੍ਰਸ਼ਨ 20, ਸਮਕੋਣ ਤਿਕੋਣ ਬਣਾਓ। ਕੀ ਦਿੱਤਾ ਕੀ ਹੋਇਆ? ਇੱਕ ਤਾਂ ਦਿੱਤਾ ਹੋਇਆ ਕਰਨ E, ਇੱਕ ਦਿੱਤਾ ਹੋਇਆ ਆਧਾਰ ਕੋਣ F, ਠੀਕ ਹੈ। ਫਿਰ ਉਸੇ ਤਰੀਕੇ ਨਾਲ ਹੀ ਪਹਿਲਾਂ ਕਰਨ ਲੈ ਲਓ, ਨੀਚੇ ਕੀ ਲਵਾਂਗੇ ਆਪਾਂ? ਕਰਨ। 8 ਸੈਂਟੀਮੀਟਰ ਕਰਨ ਲੈ ਲਿਆ, ਇਹਦਾ ਅੱਧ ਕਰ ਲਓ 4 ਦੇ। ਆਹ ਚੱਕਰ ਲਾ ਦਿਓ, ਠੀਕ ਹੈ। ਇਸ ਤੋਂ ਬਾਅਦ ਕੀ ਕੀਤਾ? ਉਦੋਂ ਪਹਿਲੇ ਸਵਾਲ ਦੇ ਵਿੱਚ ਆਪਾਂ ਨੂੰ ਉਹਨੇ ਦਿੱਤੀ ਸੀ ਭੁਜਾ, ਆਹ ਦਿੱਤੀ ਸੀ ਭੁਜਾ P, ਠੀਕ ਹੈ। ਹੁਣ ਉਹਨੇ ਦਿੱਤਾ ਆਪਾਂ ਨੂੰ ਕੋਣ, ਆਪਾਂ ਇੱਥੇ ਕੋਣ ਬਣਾ ਲਓ। ਆ ਜਿਹੜਾ ਸਾਨੂੰ ਉਹਨੇ ਕੋਣ ਦਿੱਤਾ ਨਾ F, ਉਹ ਆਪਾਂ ਇੱਥੇ ਬਣਾ ਲਿਆ, F ਕੋਣ ਬਣਾ ਲਿਆ, ਠੀਕ ਆ। ਆਹ ਸਾਡੇ ਕੋਲੇ BC ਹੋ ਗਈ, ਆਹ ਸਾਡੇ ਕੋਲੇ ਕਰਨ E ਹੋ ਗਿਆ, ਆਹ ਕੋਣ ਹੋ ਗਿਆ, ਇਹਨੂੰ ਇਹਦੇ ਨਾਲ ਮਿਲਾ ਦਿਓ, ਠੀਕ ਆ। ਆਹ ਸਾਡਾ ਕੋਣ ਜਿਹੜਾ ਹੈਗਾ ਆਪਣੇ ਆਪ ਹੀ 90 ਡਿਗਰੀ ਬਣ ਗਿਆ, ਕਿਉਂਕਿ ਆਪਾਂ ਸਮਕੋਣ ਤਿਕੋਣ ਬਣਾ ਰਹੇ ਹਾਂ।